ਇਸ ਵੇਲੇ ਦੀ ਵੱਡੀ ਖਬਰ ap dhillon ਦੇ ਨਾਲ ਜੁੜ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਇੱਕ ਅਣਪਛਾਤੇ ਵਿਅਕਤੀ ਨੇ ap dhillon ਦੇ ਘਰ ਦੇ ਮੇਨ ਗੇਟ ਤੇ ਖੜ ਕੇ ਤਾੜ-ਤਾੜ ਕਰਕੇ ਗੋਲੀਆਂ ਚਲਾ ਦਿੱਤੀਆਂ ਸੀ, ਜਿਸ ਤੋਂ ਬਾਅਦ ਮਿਊਜ਼ਿਕ ਇੰਡਸਟਰੀ ਵਿੱਚ ਚਾਰੇ ਪਾਸੇ ਸਨਸਨੀ ਫੈਲ ਗਈ ਸੀ। ਤੇ ਦੱਸ ਦਈਏ ਕਿ ਇਹ ਫਾਇਰਿੰਗ ap dhillon ਦੇ ਕੈਨੇਡਾ ਦੇ ਵੈਂਕੂਵਰ ਵਾਲੇ ਘਰ ਉੱਤੇ ਹੋਈ ਸੀ ਅਤੇ ਇਸ ਫਾਇਰਿੰਗ ਨਾਲ ap dhillon ਦੇ ਘਰ ਦੇ ਬਾਹਰ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ, ਜਿਸ ਦੀ CCTV video social media ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋਈ। ਅਤੇ ਇਹ ਫਾਇਰਿੰਗ ਪਿੱਛੇ ਕਿਸ ਦਾ ਹੱਥ ਹੈ, ਇਹ ਵੀ ਤੁਹਾਨੂੰ ਦੱਸਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ। ap dhillon ਦੇ ਘਰ ਤੇ ਹੋਈ ਫਾਇਰਿੰਗ ਤੋਂ ਬਾਅਦ ap dhillon ਦਾ ਬਿਆਨ ਵੀ ਸਾਹਮਣੇ ਆਇਆ, ਜਿਸ ਵਿੱਚ ap dhillon ਨੇ ਆਪਣੇ ਇੰਸਟਾਗ੍ਰਾਮ ਤੇ ਸਟੋਰੀ ਪਾ ਕੇ ਆਪਣੇ ਫੈਨਸ ਨੂੰ ਦੱਸਿਆ, "I am safe, my people are safe, thank you to everyone who reached out, your support means everything, peace and love to all." ਇਹ ਸੀ ap dhillon ਨੇ ਆਪਣੇ ਇੰਸਟਾਗ੍ਰਾਮ ਤੇ ਪਾਈ ਸਟੋਰੀ। ਹੁਣ ਆਪਾਂ ਗੱਲ ਕਰਦੇ ਹਾਂ ap dhillon ਦੇ ਘਰ ਤੇ ਹੋਈ ਫਾਇਰਿੰਗ ਪਿੱਛੇ ਕਿਸ ਦਾ ਹੱਥ ਹੈ, ਤਾਂ ਇਸ ਦੇ ਬਾਰੇ ਵੀ ਇੱਕ ਪੋਸਟ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲਿਖਿਆ ਹੋਇਆ ਹੈ, "राम राम जी सारे भाइयों को, 1 सितंबर की रात कनाडा दो जगह पर फायरिंग हुई है, Victoria Island BC and Woodbridge Toronto। दोनों की जिम्मेवारी मैं रोहित गोदारा lawrence bishnoi group लेता हूं। विक्टोरिया आइलैंड वाला घर ap dhillon का है। ये नचार बड़ी फीलिंग ले रहा है सलमान खान को गाने में लेके। तेरे घर पे आए थे, फिर या तो आता बाहर और दिखाता अपना एक्शन करके। जिस अंडरवर्ल्ड लाइफ की तुम लोग बात करते हो, कॉपी करते हो, हम एक्चुअल में जी रहे हैं वो लाइफ। अपनी औकात में रहो, नहीं तो कुत्ते की मौत मरोगे।" ਦੋਸਤੋ, ਇਸ ਪੋਸਟ ਨੂੰ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਇਸ ਪੂਰੇ ਮਾਮਲੇ ਵਿੱਚ ਬਿਸ਼ਨੋਈ ਗੈਂਗ ਦਾ ਹੱਥ ਹੈ ਜਾਂ ਕੋਈ ਅਫਵਾਹ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ ਤੇ Punjabi Crowd ਚੈਨਲ ਤੇ ਵੱਡੀ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।